ਪ੍ਰਿਯੰਕਾ ਗਾਂਧੀ ਦੇ ਰੂਪ 'ਚ ਉਹਨੂੰ ਕਿਹਾ ਜਾ ਰਿਹਾ ਇੰਦਰਾ is back. ਇਸ ਗੱਲ ਦਾ ਸਾਨੂੰ ਸਪਸ਼ਟੀਕਰਨ ਚਾਹੀਦਾ ਕਿ ਕੀ ਕਹਿਣਾ ਚਾਹੁੰਦੇ ਹੋ ਪੰਜਾਬੀਆਂ ਨੂੰ। ਉਹ ਗੁਰੂ ਨਾਨਕ ਨਾਮ ਲੇਵਾ ਨੂੰ ਕੀ ਸੰਕੇਤ ਭੇਜਣਾ ਚਾਹੁੰਦੇ ਆ ਕਿ ਜੋ ਇੰਦਰਾ ਗਾਂਧੀ ਨੇ ਚੁਰਾਸੀ 'ਚ ਕੀਤਾ ਸੀ ਕਿ ਉਹ ਦੁਹਰਾਉਣ ਨੂੰ ਫਿਰਦੇ। ਗੋਪਾਲ ਚਾਵਲੇ ਨੂੰ ਤੇ ਛਿੱਤਰ ਪੈਣੇ ਆ ਕਿਸੇ ਨਾ ਕਿਸੇ ਦਿਨ। ਹਿੰਦੁਸਤਾਨ ਦੀ ਫੌਜ ਤੋਂ ਛਿੱਤਰਾਂ ਦਾ ਯਾਰ ਹੈ ਉਹ, ਹੋਰ ਕੱਖ ਨਹੀਂ।
Congress 'ਚ ਵੱਡਾ ਚਿਹਰਾ ਬਣ ਕੇ ਸਾਹਮਣੇ ਆਏ ਪ੍ਰਿਯੰਕਾ ਗਾਂਧੀ ਹੁਣ ਪੰਜਾਬ Congress ਲਈ ਮੁਸੀਬਤ ਬਣਦੇ ਦਿਖਾਈ ਦੇ ਰਹੇ ਨੇ, ਜਿਸ ਕਾਰਨ ਵਿਰੋਧੀ ਧਿਰਾਂ ਪੰਜਾਬ Congress ਅੱਗੇ ਵੱਡੇ ਸਵਾਲ ਉਠਾ ਰਹੀਆਂ ਨੇ। ਅਸਲ 'ਚ ਪੰਜਾਬ Congress ਲਈ ਪ੍ਰਿਯੰਕਾ ਗਾਂਧੀ ਦੇ ਪੋਸਟਰਾਂ ਤੇ ਲਿਖਿਆ ਇੰਦਰਾ is coming back, ਯਾਨੀ ਇੰਦਰਾ ਵਾਪਸ ਆ ਰਹੀ ਨੇ, ਵੱਡੀਆਂ ਮੁਸ਼ਕਲਾਂ ਖੜੀਆਂ ਕਰ ਦਿੱਤੀਆਂ ਨੇ। ਅਜਨਾਲਾ ਪਹੁੰਚੇ Shiromani Akali Dal ਦੇ ਸੀਨੀਅਰ ਆਗੂ Bikram Majithia ਇਹ ਪੋਸਟਰ ਆਪਣੇ ਨਾਲ ਲੈ ਕੇ ਪਹੁੰਚੇ। ਮਜੀਠੀਆ ਮੁਤਾਬਕ ਪੋਸਟਰਾਂ ਤੇ ਇੰਦਰਾ ਗਾਂਧੀ ਦੇ ਜ਼ਿਕਰ ਦਾ ਮਤਲਬ ਪੰਜਾਬ 'ਚ ਫਿਰ ਤੋਂ ਕਤਲੇਆਮ ਹੋਣ ਤੋਂ ਤਾਂ ਨਹੀਂ।
ਪਿਛਲੇ ਸਮੇਂ 'ਚ ਜੋ Congress ਪਾਰਟੀ ਨੇ ਪੰਜਾਬ ਦੀ ਕਿਸਾਨੀ ਨਾਲ, ਪੰਜਾਬ ਦੇ ਨੌਜਵਾਨਾਂ ਨਾਲ, ਪੰਜਾਬ ਦੇ ਦਲਿਤ ਭਰਾਵਾਂ ਨਾਲ, ਪੰਜਾਬ ਦੇ ਬੈਕਵਰਡ ਵੀਰਾਂ ਨਾਲ, ਪੰਜਾਬ ਦੀ ਵਪਾਰੀ ਨਾਲ ਜੋ ਧੋਖਾ ਕੀਤਾ, ਇੱਕ ਚੋਣ ਮੈਨੀਫੈਸਟੋ ਬਣਾਇਆ, ਰਿਲੀਜ਼ ਹੋਇਆ ਤੇ ਉਹਦੇ ਨਾਲ ਸਿਰਫ ਤੇ ਸਿਰਫ ਲੋਕਾਂ 'ਚ ਨਾਲ ਧੋਖਾ ਤੇ ਲੋਕਾਂ ਨੂੰ ਚੀਟ ਕੀਤਾ।
ਆਈਡੀ ਥੋੜੀ ਥੱਲੇ ਕਰਦੇ।
ਕੱਲੀ ਉਹ ਗੱਲ ਨਹੀਂ, ਉਹ ਤੋਂ ਬਾਅਦ ਜਿਹੜੇ ਸਾਰੀ ਸਾਰੀ ਉਮਰ Congress ਪਾਰਟੀ ਨਾਲ ਰਹੇ ਆ, ਪੀੜ੍ਹੀ ਦਰ ਪੀੜ੍ਹੀ ਰਹੇ ਆ, ਉਹਨਾਂ ਨਾਲ ਅਕਾਲੀਆਂ ਨਾਲ ਤਾਂ ਜਿਹੜਾ ਕੁਝ ਹੋਇਆ ਸੋ ਹੋਇਆ, ਉਹਨਾਂ ਆਪਣੇ ਵੀ ਨਹੀਂ ਛੱਡੇ ਕਿ ਪਰਚੇ ਦਰਜ ਕਰਤੇ, ਕਾਗਜ਼ ਰਿਜੈਕਟ ਕਰਾਤੇ, ਸਰਪੰਚੀ 'ਚ ਪੈਸੇ ਖਾ ਗਏ, ਬਿਲਕੁਲ ਲੋਕਤੰਤਰ ਦਾ ਘਾਣ ਕੀਤਾ। ਅੱਜ ਵੀ ਤੁਸੀਂ ਇਕੱਲੇ ਇਹ ਕਿਸੇ ਅਸਧਾਰਨ ਵਰਕਰ ਦੀ ਗੱਲ ਨਹੀਂ ਰਹਿ ਗਈ। ਕੱਲ ਜਲੰਧਰ ਤੋਂ ਮਹਿੰਦਰ ਕੇਪੀ ਜੀ ਦਾ ਵੀ ਇਹੀ ਬਿਆਨ ਸੀ, ਸਾਰੀ ਉਮਰ ਉਹਨਾਂ ਦੇ ਵੱਡ ਵਡੇਰੇ Congress 'ਚ ਰਹੇ ਆ। ਅੱਜ ਸੰਤੋਖ ਚੌਧਰੀ ਜੀ ਜਿਹੜੇ ਮੈਂਬਰ ਪਾਰਲੀਮੈਂਟ ਰਹੇ ਆ, ਉਹ ਰੋਣ ਹੀ ਲੱਗ ਪਏ ਕਿ Congress ਪਾਰਟੀ ਤੇ ਸਿਰਫ ਪੈਸੇ ਵਾਲਿਆਂ ਨੂੰ ਪੁੱਛ ਗਿੱਛ ਹੈ, ਹੋਰ ਸਧਾਰਨ ਬੰਦੇ ਦੀ, ਵਰਕਰ ਦੀ ਪੁੱਛ ਗਿੱਛ ਕੋਈ ਨਹੀਂ। ਸ਼ਮਸ਼ੇਰ ਸਿੰਘ ਦੂਲੋ ਸਾਹਿਬ ਜਿਹੜੇ ਪੀਪੀਸੀਸੀ ਦੇ ਪ੍ਰਧਾਨ ਰਹੇ ਆ, ਕਿਹਦੇ ਇੱਕ ਦਾ ਮੈਂ ਜ਼ਿਕਰ ਕਰਾਂ। ਇਸ ਲਈ ਜਿਸ ਤਰੀਕੇ ਨਾਲ ਦਲਿਤ ਭਾਈਚਾਰੇ ਨੂੰ, ਸਾਡੇ ਬੈਕਵਰਡ ਵੀਰਾਂ ਨੂੰ, ਕਿਸਾਨਾਂ ਨੂੰ ਇਸ ਮੌਜੂਦਾ Congress ਦੀ ਸਰਕਾਰ, ਰਾਹੁਲ ਗਾਂਧੀ ਵਾਲੀ Congress ਦੀ ਸਰਕਾਰ ਦਬਾ ਰਹੀ ਹੈ, ਉਸ ਨੂੰ ਕੋਈ ਬਰਦਾਸ਼ਤ ਨਹੀਂ ਕਰੂਗਾ। ਪੰਜਾਬ ਦੇ ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ ਇਹ ਸਾਰੇ ਰਲ ਮਿਲ ਕੇ ਪੰਜਾਬ ਦੇ ਹਰ ਇੱਕ ਵਰਗ ਦੀ ਲੜਾਈ ਲੜਨ ਵਾਸਤੇ ਸਾਰੇ ਇਕੱਠੇ ਹੁੰਦੇ ਜਾਂਦੇ।
ਅੱਜ ਕਿੰਨੇ ਲੋਕ ਸ਼ਾਮਲ ਹੋਏ ਜੀ, ਕਿੰਨੇ ਪਰਿਵਾਰ ਸੀਗੇ ਸਰ?
ਦੇਖੋ, ਵੱਡੀ ਗਿਣਤੀ 'ਚ ਸ਼ਾਮਲ ਹੋਏ ਆ, ਹਰ ਬੰਦੇ ਨਾਲ ਪੰਜ ਪੰਜ, ਛੇ ਛੇ ਜੀ, ਦਸ ਦਸ ਜੀ ਦੇ ਪਰਿਵਾਰ ਹੁੰਦੇ, ਇਸ ਲਈ ਬੜੀ ਵੱਡੀ ਗਿਣਤੀ 'ਚ ਇਸ ਪਿੰਡ 'ਚ ਵੀ ਜਿੱਥੇ ਆਪਾਂ ਆਏ ਆ, ਸਾਰੇ ਕਾਗਜ਼ ਰੱਦ ਕਰਤੇ ਗਏ, ਸਰਪੰਚੀ ਤੋਂ ਲੈ ਕੇ ਮੈਂਬਰਾਂ ਦੇ ਪੈਸੇ ਲੈ ਕੇ ਧੱਕਾ ਕਰਕੇ ਸਰਪੰਚ ਬਣਾਤੇ ਗਏ। ਪਿੰਡ ਵਾਲਿਆਂ ਦਾ ਤਾਂ ਫੈਸਲਾ ਹੀ ਕੋਈ ਨਹੀਂ ਹੋਇਆ, ਪਿੰਡ ਵਾਲਿਆਂ ਤਾਂ ਵੋਟ ਹੀ ਨਹੀਂ ਪਾਉਣ ਦਿੱਤੀ। ਸੋ ਇਹ ਸਾਰਾ ਕੁਝ ਜੋ ਸਾਹਮਣੇ ਹੋਇਆ, ਤੇ ਮੈਨੂੰ ਬੜੇ ਇੱਕ ਮੈਂ ਅੱਜ ਇਸ ਮੌਕੇ ਤੇ ਇਹ ਵੀ ਚਾਹੂੰਗਾ ਕਿ ਜਾਖੜ ਵਰਗੇ ਇਸ ਗੱਲ ਦਾ ਜਵਾਬ ਦੇਣ ਕਿ ਜਿਹੜੇ ਪੋਸਟਰ ਚਲਾਏ ਜਾ ਰਹੇ ਆ ਪ੍ਰਿਯੰਕਾ ਗਾਂਧੀ ਦੇ ਰੂਪ 'ਚ, ਉਹਨੂੰ ਕਿਹਾ ਜਾ ਰਿਹਾ ਇੰਦਰਾ is back. ਇਸ ਗੱਲ ਦਾ ਸਾਨੂੰ ਸਪਸ਼ਟੀਕਰਨ ਚਾਹੀਦਾ ਕਿ ਕੀ ਕਹਿਣਾ ਚਾਹੁੰਦੇ ਹੋ ਪੰਜਾਬੀਆਂ ਨੂੰ, ਉਹ ਗੁਰੂ ਨਾਨਕ ਨਾਮ ਲੇਵਾ ਨੂੰ ਕੀ ਸੰਕੇਤ ਭੇਜਣਾ ਚਾਹੁੰਦੇ ਆ ਕਿ ਜੋ ਇੰਦਰਾ ਗਾਂਧੀ ਨੇ ਚੁਰਾਸੀ 'ਚ ਕੀਤਾ ਸੀ ਕਿ ਉਹ ਦੁਹਰਾਉਣ ਨੂੰ ਫਿਰਦੇ। ਇਸ ਲਈ ਇਹ ਜੇ ਜਿਹੜੇ ਲੋਕ ਅੱਜ ਜਿਨ੍ਹਾਂ ਨੇ ਸਭ ਤੋਂ ਵੱਧ ਨੁਕਸਾਨ ਪੰਥ ਦਾ ਕੀਤਾ ਹੋਵੇ, ਸ੍ਰੀ ਹਰਿਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੇ ਅਟੈਕ ਕਰਾ ਕੇ, ਅੱਜ ਜਦ ਪ੍ਰਿਯੰਕਾ ਗਾਂਧੀ ਨੂੰ ਇੰਦਰਾ ਗਾਂਧੀ ਦੇ ਰੂਪ 'ਚ ਪੇਸ਼ ਕਰ ਰਹੇ ਆ, ਤੇ ਮੈਂ ਸਮਝਦਾ ਕਿ ਉਹ ਕਿਸੇ ਨੇ ਬਰਦਾਸ਼ਤ ਨਹੀਂ ਕਰਨਾ।
ਮਜੀਠੀਆ ਨੇ Congress ਦੇ ਨਾਲ-ਨਾਲ ਆਮ ਆਦਮੀ ਪਾਰਟੀ ਨੂੰ ਵੀ ਖੂਬ ਖਰੀਆਂ-ਖਰੀਆਂ ਸੁਣਾਈਆਂ। ਮਜੀਠੀਆ ਮੁਤਾਬਕ ਆਪ Congress ਦੀ ਬੀ ਟੀਮ ਹੈ, ਜਿਸ ਦਾ ਮੁੱਖ ਮਕਸਦ Shiromani Akali Dal ਦੀਆਂ ਵੋਟਾਂ ਤੋੜਨਾ ਹੈ।
ਜੀ ਦਿੱਲੀ 'ਚ ਸਰਕਾਰ ਪਹਿਲਾਂ ਬਣਾਤੀ, ਪੰਜਾਬ 'ਚ ਤਾਂ ਗੱਠਜੋੜ ਬੱਚੇ ਬੱਚੇ ਨੂੰ ਦੇਖਣ ਨੂੰ ਆ ਕਿ ਵਿਰੋਧੀ ਧਿਰ ਦਾ ਲੀਡਰ ਅੱਜ ਵੀ ਬਣੇ ਬੈਠੇ ਆ, ਜਦ ਉਹਨਾਂ ਕੋਲ ਐਮਐਲਏ ਨਹੀਂ ਰਹਿ ਗਏ, ਤਿੰਨ ਅਸਤੀਫਾ ਦੇ ਗਏ, ਸੱਤ ਛੱਡ ਕੇ ਲਾਂਭੇ ਹੋ ਗਏ, ਦਸਾਂ ਨਾਲ ਵਿਰੋਧੀ ਧਿਰ ਤੇ ਬੈਠੇ। ਗੱਠਜੋੜ ਤਾਂ ਇੱਥੇ ਵੀ ਆ। ਮੈਂ ਤੁਹਾਨੂੰ ਅੱਜ ਵੀ ਕਹਿਣਾ, ਗੱਠਜੋੜ ਕੱਲਾ ਇਹਨਾਂ ਨਾਲ ਨਹੀਂ, ਇਹ ਭਾਵੇਂ ਉਹ ਪਾਪ ਹੈ, ਆਪ ਹੈ ਜਾਂ ਆ ਜਾਲੀ ਨੇ, ਟਕਸਾਲੀ ਤਾਂ ਨਹੀਂ, ਜਾਲੀ ਮੈਂ ਕਹਿ ਸਕਦਾ। ਇਹਨਾਂ ਸਾਰਿਆਂ ਦਾ ਇੱਕੋ ਇੱਕ ਮੰਤਵ ਨਾਲ ਤੋਰਿਆ ਜਾ ਰਿਹਾ ਹੈ ਕਿ ਜਿਹੜੀ ਵਿਰੋਧੀ ਧਿਰ ਦੀ ਵੋਟ ਹੈ, ਲੋਕਾਂ Congress ਤੋਂ ਦੁਖੀ ਆ, ਵੋਟ ਉਲਟ ਪਾਉਣੀ ਹੈ, ਇਹ ਵੋਟ ਪੰਜ ਹਿੱਸਿਆਂ 'ਚ ਵੰਡੀ ਜਾਵੇ ਤੇ Congress ਨੂੰ ਘੱਟ ਵੋਟਾਂ ਨਾਲ ਫਾਇਦਾ ਹੋ ਜੇ, ਕਿਉਂਕਿ ਜੇ ਵੋਟ ਵੰਡੀ ਜਾਊਗੀ ਉਹਦਾ ਫਾਇਦਾ Congress ਉਠਾਉਣ ਨੂੰ ਫਿਰਦੀ ਹੈ। ਮਗਰ ਲੋਕ ਇਹ ਸਾਰੀਆਂ ਲੂੰਬੜ ਚਾਲਾਂ ਨੂੰ ਸਮਝ ਗਏ ਆ, ਕੋਈ ਇਹਨਾਂ ਚਾਲਾਂ 'ਚ ਨਹੀਂ ਆਉਣਾ।
ਮੈਡਮ ਸਿੱਧੂ ਨੂੰ ਟਿਕਟ ਨਹੀਂ ਮਿਲੀ, ਤੁਹਾਨੂੰ ਕੀ ਲੱਗਦਾ ਕੀ ਕਾਰਨ ਹੋ ਸਕਦੇ?
ਹਾਂਜੀ, ਇਹਦਾ ਤਾਂ ਕਾਰਨ ਰਾਹੁਲ ਗਾਂਧੀ ਦੱਸ ਸਕਦਾ।
ਭਗਵੰਤ ਮਾਨ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਜੀ, ਉਹ ਪੈਸੇ ਮੰਗ ਅ, ਭਗਵੰਤ ਮਾਨ ਦੀ ਜਿਹੜੀ ਵੀਡੀਓ ਵਾਇਰਲ ਹੋਈ ਆ, ਉਹ ਲੋਕਾਂ ਕੋ ਪ- ਮਤਲਬ ਕਿ ਆਪਣੇ ਫੰਡ ਦੀ, ਇਲੈਕਸ਼ਨ ਲੜਨ ਵਾਸਤੇ ਫੰਡ ਦੀ ਮੰਗ ਕਰ ਰਹੇ ਨੇ।
ਹਾਂਜੀ, ਕਿਹੜੀ ਜੀ? ਇੱਕ ਵੀਡੀਓ ਨਹੀਂ ਵਾਇਰਲ ਹੋ ਰਹੀ ਆ। ਫਿਰੋਜ਼ਪੁਰ ਤੋਂ ਜਿਨ੍ਹਾਂ ਨੇ Congress ਨੂੰ ਜਾਖੜ ਨੇ ਜੁਆਇਨ ਕਰਾਇਆ, ਤੇ ਆ ਚੌਧਰੀ ਸਾਹਿਬ ਨੂੰ ਜਿਨ੍ਹਾਂ ਨੂੰ ਇਹਨਾਂ ਨੇ ਟਿਕਟ ਦਿੱਤੀ ਆ, ਆਪਣਾ ਕੀ ਨਾਂ ਜੀ ਆਪਣਾ, ਨਹੀਂ ਜਲੰਧਰ ਵਾਲੇ ਇੱਕ ਐਮਪੀ ਦੇ ਸੰਤੋਖ ਚੌਧਰੀ।
ਰਾਜਕੁਮਾਰ ਨੂੰ, ਸੰਤੋਖ ਚੌਧਰੀ।
ਮੈਂ ਪਹਿਲਾਂ ਸੰਤੋਸ਼ ਚੌਧਰੀ ਦੀ ਗੱਲ ਕਰਦਾ, ਬੀਬੀ ਦੀ, ਸੰਤੋਖ ਚੌਧਰੀ। ਇਹਨਾਂ ਸਭ ਨੂੰ ਕਰਪਸ਼ਨ ਦੇ ਸੀਰੀਅਸ ਇਹਨਾਂ ਦੇ ਸਟਿੰਗ ਹੋਏ ਆ, ਮਗਰ ਅੱਜ ਉਹਨਾਂ ਲੋਕਾਂ ਨੂੰ Congress ਬੜਾਵਾ ਦੇ ਰਹੀ ਹੈ ਤੇ ਉਹਨਾਂ ਨੇ ਤਾਂ ਫਿਰ ਉਹੀ ਕੁਝ ਕਰਨਾ ਜਿਹੜਾ ਦਸ ਸਾਲ ਹੁੰਦਾ ਰਿਹਾ। ਟੂ ਜੀ ਥ੍ਰੀ ਜੀ, ਜਿਹੜਾ ਸਵਾਲ ਪੁੱਛੇ ਲਈ ਵੀ ਪੈਸੇ ਲਵੇ ਜਿਹੜਾ ਵੋਟਰਾਂ ਨੂੰ ਮਤਲਬ ਇਹ ਵੋਟਰਾਂ ਨੂੰ ਮਾੜਾ ਬੋਲੇ, ਵੋਟਰਾਂ ਨੂੰ ਕਵੇ ਜੀ ਅਸੀਂ ਤਾਂ ਇਹਨਾਂ ਨੂੰ ਸ਼ਰਾਬ ਪਿਲਾ ਕੇ ਪੈਸੇ ਨਾਲ ਆਏ ਆ, ਤੇ ਜਿਹੜਾ ਲੋਕਤੰਤਰ ਦਾ ਇਸ ਤਰੀਕੇ ਨਾਲ ਧੱਜੀਆਂ ਉਡਾਵੇ ਤੇ Congress ਉਹਨੂੰ ਨਵਾਜੇ, ਤੇ ਉਹੀ ਸੱਚੀ Congress ਦੀ ਪਛਾਣ ਆ। ਇਹੀ ਕੁਝ ਇਹਨਾਂ ਦੇ ਵਰਕਰਾਂ ਨਾਲ ਕੀਤਾ।
ਇਸ ਤੋਂ ਇਲਾਵਾ ਮਜੀਠੀਆ ਨੇ ਪਾਕਿਸਤਾਨੀ ਸਰਕਾਰ ਵੱਲੋਂ ਕਰਤਾਰਪੁਰ ਕੋਰੀਡੋਰ ਨੂੰ ਲੈ ਕੇ ਬਣਾਈ ਗਈ ਦਸ ਮੈਂਬਰੀ ਕਮੇਟੀ 'ਚ Gopal Chawla ਨੂੰ ਸ਼ਾਮਿਲ ਕੀਤੇ ਜਾਣ ਤੇ ਵੀ ਤਿੱਖਾ ਪ੍ਰਤੀਕਰਮ ਦਿੱਤਾ ਹੈ।
ਗੋਪਾਲ ਚਾਵਲੇ ਨੂੰ ਤੇ ਛਿੱਤਰ ਪੈਣੇ ਕਿਸੇ ਨਾ ਕਿਸੇ ਦਿਨ ਹਿੰਦੁਸਤਾਨ ਦੀ ਫੌਜ ਤੋਂ। ਛਿੱਤਰਾਂ ਦਾ ਯਾਰ ਹੈ ਉਹ, ਹੋਰ ਕੱਖ ਨਹੀਂ। ਜਿਹੜਾ ਬੰਦਾ ਗੁਰੂ ਨਾਨਕ ਸਾਹਿਬ ਜੀ ਦੀ ਸੋਚ ਕੀ ਸੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਉਸ ਲਾਂਘੇ 'ਚ ਜਿਹੜਾ ਵਿਘਨ ਬਣ ਰਿਹਾ, ਉਸ ਲਾਂਘੇ 'ਚ ਉਹ ਜਿਹੇ ਲੋਕ ਤਾਂ ਕਦੇ ਨਹੀਂ ਚਾਹੀਦੇ ਜਿਹੜੇ ਖੂਨ ਦੇ ਪਿਆਸੇ ਹੋਣ, ਜਿਹੜੇ ਹਾਫਿਜ਼ ਸਈਦ ਵਰਗੇ ਨਾਲ ਬਹਿੰਦੇ ਹੋਣ। ਉਹੋ ਜਿਹੇ ਲੋਕਾਂ ਨੂੰ ਮੈਂਬਰੀ ਦਸ ਮੈਂਬਰੀ ਕਮੇਟੀ 'ਚ ਪਾਉਣਾ ਮੈਂ ਸਮਝਦਾ ਗੁਰੂ ਨਾਨਕ ਸਾਹਿਬ ਦੀ ਸੋਚ ਦੇ ਉਲਟ। ਤੇ ਜੋ Gopal Chawla ਕਹਿੰਦਾ ਉਹ ਨਹੀਂ ਬੋਲਦਾ। ਕੋ ਤੁਸੀਂ ਸੁਣਿਆ ਨਾ, ਮੈਂ ਨਹੀਂ ਬੋਲਦੀ, ਮੈਂ ਨਹੀਂ ਬੋਲਦੀ, ਮੇਰੇ 'ਚ ਮੇਰਾ ਯਾਰ ਇਮਰਾਨ ਖਾਨ ਬੋਲਦਾ ਉਹਦੇ 'ਚ। ਤੇ ਇਹ ਸਾਰੇ ਇਹੋ ਜਿਹੀ ਹਰਕਤਾਂ ਤੋਂ ਬਾਜ਼ ਆ ਜਾਣ, ਸਿੱਖ ਭਾਵਨਾਵਾਂ ਨਾਲ ਨਾ ਖੇਡਣ, ਮੇਰੀ ਤਾਂ ਇੰਨੀ ਬੇਨਤੀ।
ਦੱਸ ਦਈਏ ਕਿ ਪਿਛਲੇ ਕੁਝ ਸਮੇਂ ਵਿੱਚ Congress ਵਿੱਚ ਪ੍ਰਿਯੰਕਾ ਗਾਂਧੀ ਇੱਕ ਵੱਡਾ ਚਿਹਰਾ ਬਣ ਕੇ ਸਾਹਮਣੇ ਆਏ ਨੇ। ਕਾਂਗਰਸੀ ਪ੍ਰਿਯੰਕਾ ਗਾਂਧੀ ਨੂੰ ਪ੍ਰਧਾਨ ਮੰਤਰੀ ਦੇ ਚਿਹਰੇ ਵਜੋਂ ਦੇਖ ਰਹੇ ਨੇ, ਜਿਸ ਕਾਰਨ ਪਾਰਟੀ ਪ੍ਰਿਯੰਕਾ ਗਾਂਧੀ ਨੂੰ Indra Gadhi ਦਾ ਅਕਸ ਦੱਸ ਕੇ ਪ੍ਰਚਾਰ ਕਰ ਰਹੀ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Punjabi lok channel.